ਆ ਲਓ ਭਾਬੀ, ਪੈਰੀ ਹੱਥ ਲਾਉਂਦੇ ਬਣਦੇ ਨੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਬੜਾ ਘੈਂਟ ਹੋਊਗਾ। ਅੱਜ ਹੈਗਾ ਰੱਖੜੀਆਂ ਦਾ ਤਿਉਹਾਰ ਤੇ ਆਪਾਂ ਆਏ ਹੋਏ ਹਾਂ ਟਰੰਗੇ ਮਨਾ ਕੇ ਜਾਵਾਂਗੇ। ਤੇ ਪੱਗ ਬੰਨ ਲਈ ਅੱਜ ਆਪਾਂ ਜਮਲੇ ਜੱਟ ਵਾਲੀ, ਕਿਉਂਕਿ ਅਸੀਂ ਪੱਗ ਨਵੀਂ ਸਮਝ ਕੇ ਚੱਕ ਲਿਆ, ਜਦ ਉਰੇ ਆ ਕੇ ਦੇਖਿਆ ਵਿੱਚ ਸਿਉਣੇ ਨਾ ਪਾਈ ਹੋਈ। ਠੀਕ ਹੈ ਜੀ। ਸੋ ਇੱਧਰ ਕੁੜੀਆਂ ਹੋ ਰਹੀਆਂ ਇੱਧਰ ਤਿਆਰ ਪੂਰਾ। ਦੇਖੋ ਆਪਣਾ ਟੇਬਲ ਤੇ, ਦੇਖੋ ਟੇਬਲ ਤੇ ਸਮਾਨ।
ਤੂੰ ਕਰਦੇ ਸਾਨੂੰ ਹੋਰ।
ਵਾਹਿਗੁਰੂ ਵਾਹਿਗੁਰੂ।
ਤੂੰ ਨਾ
ਮੀਂਹ ਪੈ ਰਿਹਾ ਬਾਹਰ ਪੂਰਾ। ਸੋ ਮੇਨ ਹੈਗਾ ਅੱਜ ਸਿਸਟਮ ਸਾਡਾ ਇਹ, ਪਰ ਇਹ ਬਲੌਗ ਆਊਗਾ ਬਾਅਦ ਚੋਂ। ਵੈਦਰ ਦੇਖੋ, ਵੈਦਰ ਬਹੁਤ ਤਕੜਾ ਤੇ ਘੈਂਟ ਵੈਦਰ ਹੈ। ਮੌਸਮ ਹੈਗਾ ਮੀਂਹ ਵਾਲਾ ਤੇ ਮੈਂ ਤੇ ਹਰੀ ਚੱਲੇ ਹੁਣ ਪਕੌੜੇ ਲੈਣ। ਆਪਾਂ ਆ ਗਏ ਪ੍ਰੀਤ ਸਵੀਟਸ ਵਾਲਿਆਂ ਦੇ ਤੇ ਹੁਣ ਆਪਾਂ ਇੱਥੇ ਲੈਂਦੇ ਆ ਪਕੌੜੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਜੀ ਪ੍ਰਾਹੁਣਾ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਠ ਵਜੇ ਵਾਲੇ ਦਸ ਵਜੇ ਪਹੁੰਚ ਰਹੇ ਹੈ।
ਸੱਤ ਵਜੇ
ਆਪਣੇ ਆਪਣੇ ਭਰਾ
ਸੱਤ ਵਜੇ, ਹਾਂ ਸੱਤ ਵਜੇ।
ਸੱਤ ਵਜੇ ਨਿਕਲ ਜਾਣਾ ਸੀ।
ਉਹ ਹਸਪੀਟਲ ਚਲੇ ਗਿਆ ਤਾਂ ਆਪਣੀ ਨਾਲੇ ਵਧੀਆ ਵੀ ਟਾਈਮ ਵਧੀਆ ਕਵਰ ਹੋਊਗਾ ਆਪਣਾ।
ਗੱਡੀ ਪੰਜਾਹ ਪੰਜ ਉਂਗਲੀ ਦੀ ਪੰਜਾਹ ਬੰਨੀ।
ਫਿਰ ਮੈਂ ਉਹ ਠੀਕ ਆ ਕੰਮ ਆਪਣਾ।
ਇਹ ਖੁੱਲ ਵੀ ਸਕਦੀ ਹੈ, ਸੌਖੀ ਸੱਟ ਲੱਗਣੀ।
ਹਲੋ ਭਾਈ,
ਇੱਕਦਮ ਲੈੜਦਾ ਨਾ ਮੈਨੂੰ।
ਆਣਾ ਨਾ।
ਸੇਮੇ ਖਾਣੀ ਚਾਹ ਤੁਹਾਨੂੰ।
ਨਹੀਂ ਯਾਰ।
ਨਹੀਂ, ਮੈਂ ਤਾਂ ਇਹੀ ਆਉਂਗਾ।
ਆਪਸ਼ਨ ਨਹੀਂ ਮਿਲਦੀ ਹੁੰਦੀ ਵੈਸੇ।
ਮੱਥੇ ਨੂੰ ਤਾਂ ਲਾਈ ਦੋ ਨੇ।
ਲਾ ਲਓ,
ਲਾ
ਦੋਵਾਂ ਨੇ ਇਕੱਠੇ ਹੀ ਲਾ ਲਏ।
ਲੈ ਲੈ ਬਾਈ।
ਨਾ ਮੈਂ ਫਿਰ ਪ੍ਰਦੀਪ ਦੀ ਮੰਨਦੇ।
ਹੁਣ ਤੁਸੀਂ ਆਈ ਗੱਬੇ ਹੁਣ।
ਚਲੋ ਉਧਰ ਨਵਨੇ ਦਾ ਉਹਦੇ।
ਅਮਿੰਦਰ ਆ ਜਾ। ਤੁਸੀਂ ਕਿਹੜੀ ਬਣਾਉਣੀ ਭਾਜੀ? ਪਿੰਕ?
ਹੂੰ
ਚਲੋ ਕੋਈ ਨਹੀਂ, ਨਵੀਂ ਅੱਜ ਇਹਨਾਂ ਇਹਨਾਂ ਚੋਂ ਬਣਾਉਣੀ ਤਾਂ
ਜਿਹੜੇ ਮਰਜ਼ੀ ਬੰਦ ਹੋ।
ਪ੍ਰਦੀਪ ਨੂੰ ਕੋਈ ਚੱਕਰ ਨਹੀਂ ਹੈਗਾ।
ਚੱਲ ਫਿਰ ਇਹਨਾਂ ਤੋਂ ਬੰਦ ਹੋ।
ਹਰੀ ਮੇਰੇ ਢਾਈ ਘੰਟੇ ਪੈਣੀ ਹੈ, ਜਿਹੜੀ ਮਰਜ਼ੀ ਪਾਉਂਦੇ।
ਜਿਹੜੀਆਂ ਖੋਲੀਆਂ ਹੋਈਆਂ ਉਹਨਾਂ ਚੋਂ ਬੰਦ ਏ,
ਖੋਲਦੀ ਆ ਮੈਂ, ਖੋਲਦੀ ਆ ਲੈ ਸਾਰੀ।
ਸਾਰੀਆਂ ਨਾ ਖੋਲ,
ਕੋਈ ਨਹੀਂ, ਲਿਫਾਫੇ ਚੋਂ ਕੱਢ ਕੇ ਬਾਹਰ ਰੱਖ ਦਿੰਦੇ ਨਾ।
ਰਹਿਣ ਦੇ, ਇੰਨੀਆਂ ਬੰਨਣੀਆਂ ਦਾ ਵਾਸਤਾ।
ਹੈਲੋ।
ਤੂੰ ਕੱਲ ਬੰਨਣੀ ਆ
ਆ ਜਾਓ, ਆ ਜਾਓ। ਉਹ ਆ ਜਾ ਇੱਧਰ ਨੂੰ। ਕਿੱਥੇ? ਇੱਧਰ ਮੜ ਜੀ, ਅੰਦਰ ਮੋੜ ਲੈ।
ਅਮੀ ਦੇ ਕਿਹੜੀ ਬੰਨਣੀ?
ਜਿਹੜੀ ਆ ਆ ਬੰਦੇ
ਉਹ ਮੋ- ਮੋੜ ਤਾਂ ਲੈ ਮੜ ਜੀ ਇੱਕ ਮਿੰਟ।
ਅਮਿੰਦਰ ਤਾਂ ਚਾਹ ਵੀ ਨਹੀਂ ਪੀ ਕੇ ਜਾਊਂਗਾ ਫਿਰ।
ਨਾ ਜੀ, ਉਹ ਵੇਟ ਕਰ ਰਹੇ ਜੀ। ਚਾਹ ਵੀ, ਚਾਹ ਸੁੱਕੀ ਚਾਹ ਵੀ ਖਾਣੀ ਕੋਈ ਨੀ। ਪਕੌੜੇ ਪਕੌੜੇ ਤਾਂ ਖਾਣੇ ਆ।
ਲੈ, ਪੱਕੀ ਗੱਲ ਹੈ।
ਹਾਂਜੀ।
ਇਹਦਾ ਰੰਗ ਹੋਣਾ
ਨਵ ਦੀ ਗੁੱਤ ਤਾਂ ਉਲਝ ਜੇ ਗਈ ਪਿੱਛੇ।
ਰੱਖੜੀ ਦੇ।
ਛੋਟੇ ਵਾਲ ਹੈ ਨਾ ਮਤਲਬ ਉੱਪਰ।
ਕੋਈ ਨਾ, ਤੁਹਾਡਾ ਹੀ ਆ
ਹਾਂਜੀ, ਬਾਜੀ ਬਸ ਭਾਬੀ।
ਹੈ, ਪੱਕੀ ਗੱਲ ਹੈ।
ਹੂੰ।
ਐ ਤਾਂ ਨਹੀਂ ਪਤਲੇ ਹੋ ਗਏ।
Thank you ਭਾਜੀ।
ਆਹੋ।
ਆ ਮੈਂ ਮਨਿੰਦਰ ਮਨਿੰਦਰ ਦੇ ਬੰਦੀ ਹੈ।
ਲੈ ਆਪਣਾ
ਮਨਿੰਦਰ ਨੇ ਮੇਰੇ ਨਾਲ ਸੌਂ ਖਾਧੀ, ਮੈਨੂੰ ਤਾਂ ਦੇਣੇ ਨਹੀਂ ਆ, ਤੈਨੂੰ ਤਾਂ ਤੂੰ ਲੈ ਲੈ ਬਹਾਨੇ ਸਿਰ।
ਕੋਈ ਨਾ।
ਆ ਲਓ ਜੀ, ਮੇਰੇ ਫੜ ਲਓ ਜੀ, ਘਰੇ ਜਾ ਘਰੇ ਜਾ ਕੇ ਦੇ ਦਿਓ ਜੀ,
ਤੂੰ ਪਰਦੇ ਦੀ ਗੱਲ ਤੂੰ ਕੈਮਰੇ ਪਿੱਛੇ ਦੱਸੀ ਜਾਂਦੀ ਆ।
ਘਰੇ ਜਾ ਕੇ ਦੇ ਦਿਓ ਜੀ ਮੇਰੇ ਪੈਸੇ, ਠੀਕ ਹੈ?
ਕੀ
ਹੈ ਭਾਈ, ਕਿਆ ਕਹਿਣਾ?
ਕੀ
ਸੁਣਿਆ ਨਹੀਂ, ਸੁਣਿਆ ਨਹੀਂ।
ਸੁਣਿਆ ਨਹੀਂ।
ਇਹਦੇ ਤੇਰੇ ਟਰੀਕੋ ਵੀ ਟੱਪਣ ਦੇਣੇ ਜਦ ਗੱਡੀ 'ਚ ਪਾ ਲਾਂਗੇ।
ਲੈ ਇੱਧਰ ਪਾ ਦੇ।
ਰੁਕ ਜਾ ਇੱਕ ਮਿੰਟ। ਉਹ ਕਹਿੰਦੇ ਘੜੀ ਪਈ ਹੋਈ ਇੱਕ ਪਾਸੇ। ਮੈਂ ਦੋ ਗੱਠਾਂ ਬੰਨਦੀਆਂ ਨਾਨੂੰ ਜਿਹੜਾ
ਆ ਦਵਿੰਦਰ ਆ ਬਣਾਉਣੀ ਹੈ। ਇਹ ਨਹੀਂ ਖੋਲਦਾ ਨਾ ਮੈਨੂੰ, ਆਪੇ
ਜਿਹੜੀ ਮਰਜ਼ੀ ਬੰਦੇ।
ਮੈਂ ਖੋਲਦਾ ਹੀ।
ਟੁੱਟ ਗਈ ਜਾਂਦੀ ਹੈ।
ਵੀ ਬੰਨਣੀ।
ਜਿਵੇਂ ਇੰਡੀਆ 'ਚ ਨਹੀਂ ਕਹਿੰਦੇ ਹੁੰਦੇ ਸੀਗੇ, ਕਾਲੀ ਘਟਾ ਕੇ ਛੇਤੀ ਕਰੋ ਭੈਣੇ, ਅਸੀਂ ਘਰ ਨੂੰ ਜਾਣਾ ਹੈ, ਬੱਸ ਜਾਂਦੇ ਮੀਂਹ ਮੂੰਹ ਭੱਜ ਜਾਂਗੇ।
ਬਹਿ ਜਾ ਸੀ ਨਹੀਂ, ਬਹਿ ਜਾ, ਬਹਿ ਜਾ ਜੀ।
ਮੈਂ ਆਪਾਂ ਕਿਹੜਾ ਫੋਟੋ ਖਿਚਾਉਣ ਲੱਗੇ?
ਨਾ ਚੱਲ ਬੈਠ ਤਾਂ ਜਾ।
ਲੈ ਭਾਈ ਨਾਨੂ। ਅਮਨਿੰਦਰ ਖਾ ਲੈ ਕੁਛ।
ਇਹ ਤੈਨੂੰ ਸਮਝ ਆਉਂਦਾ, ਇਹ ਕਹਿੰਦਾ ਤਾਂ ਵੀ ਮੈਂ ਹੁਣ ਪਤਲਾ ਹੋ ਗਿਆ, ਵੀ ਤੂੰ ਇੱਥੇ ਲਾ ਕੇ ਫਸ ਜੂ, ਵੀ ਆਉਣਾ
ਓ
ਲੋ ਜੀ,
ਤਾਂ ਹੈ ਨਹੀਂ।
ਹਾਂ,
ਨਹੀਂ, ਤੂੰ ਪਤਲਾ ਹੋ ਗਿਆ, ਮੈਂ ਤਾਂ ਨਹੀਂ ਹੋਈ
ਤੁਸੀਂ ਹੈਗੇ ਆ ਤਿੰਨ
ਕੋਈ
ਨਾ।
ਜਾਣੇ ਆ, ਤਿੰਨ ਜਾਣੇ ਆ ਤੁਸੀਂ, ਜੇ ਇੱਕ ਵੀ ਪੀਸ ਪੂਰਾ ਨਾ ਖਵਾਇਆ ਨਾ ਫਿਰ ਕਾਹਦਾ ਫਾਇਦਾ?
ਨਾ, ਬੰਨ ਫਿਰ ਸਾਰੇ ਜਣੇ ਦੀ, ਬਾਅਦ ਚ ਵੀ ਫੋਟੋ ਖਿੱਚ ਲਾਂਗੇ।
ਹਾਂ।
ਹੂੰ,
ਜੇ ਤਿੰਨਾਂ ਨੇ ਵੀ ਨਾ ਖਵਾਇਆ।
ਅੱਛਾ ਅੱਛਾ, ਮੈਨੂੰ ਹੁਣ ਸਮਝ ਲੱਗੀ ਹੈ, ਮੈਨੂੰ ਨਹੀਂ ਪਹਿਲਾਂ ਸਮਝ ਲੱਗੀ ਸੀ। ਗੁੱਪੇ ਤਾਂ ਸੇਮ ਹੀ ਬੰਨ ਦਿੱਤੀਆਂ।
ਕੋਈ ਨਾ।
ਕੋਈ ਨੀ। ਬੰਦ ਬੰਦ।
ਕਈ ਵਾਰੀ ਕਲੋਲ ਹੋ ਜਾਂਦੀ ਆ, ਨਹਾਉਣ ਲੱਗੇ ਗੁੱਟ ਚੋਂ ਟਾਈ ਨਿਕਲਦੀ ਹੈਗੀ।
ਹੈਰੀ ਨੇ ਦੋਨੇ ਹੱਥ
ਲੋਕਾਂ ਦੇ ਟਾਈਆਂ ਨਿਕਲਦੀਆਂ, ਮਨਿੰਦਰ ਦੇ ਜੇਬਾਂ ਚੋਂ ਲੈਚੀਆਂ ਨਿਕਲਦੀਆਂ ਹੁੰਦੀਆਂ।
ਬਸ।
ਆ ਲੈਚੀਆਂ ਵੀ, ਇਹ ਵੀ ਤੂੰ ਵੀ ਖਾਣਾ ਨਾਲ ਲੈਚੀਆਂ।
ਮੈਂ ਮੈਂ ਵੀ ਮੈਂ ਵੀ ਮੈਂ ਵੀ ਸਟਾਰਟ ਕਰਤੀ ਆ।
ਵਾਧੂ।
ਤੇ
ਹੁਣ ਤੇ ਖਾ ਲਾ।
ਚਲ ਮੈਂ ਵੀ ਖਾ ਲੈਂਦੀ ਹਾਂ।
ਲਾਈ ਦੇਣੀ।
ਲੈ ਗੋਪੀ, ਤੂੰ ਰਹਿਣ ਦੇ। ਚੱਲ ਤੇਰੇ ਵੀ ਲਾ ਦਿੰਦਾ।
ਇਹਦੇ ਇਹਦੇ ਖਾਲੀ ਹੈ।
ਤੂੰ ਤਾਂ ਸਾਰਾ ਦਿਨ ਹੀ ਲੋਂਦੀ ਰਹਿੰਦੀ ਘਰਾਂ, ਮੈਨੂੰ ਤੰਗ ਕਰਦੀ। ਇਹ ਤਾਂ ਮਾਨਤਾ ਨੇ ਆਈ।
ਚਲੋ।
ਹੂੰ
ਇਹ ਤਾਂ ਦਰ ਚੱਲਦਾ ਰਹਿੰਦਾ।
ਓਏ, ਤੂੰ ਦੇਖਣਾ ਉਹਦਾ ਦੇਖਦੀਆਂ ਨੇ ਉਹ ਬਲੌਗ।
ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਾਂ ਜੀ ਆਪਾਂ ਹੁਣ ਵੀ ਉਹ ਕਰ ਰਹੇ ਹਾਂ।
ਕੌਣ?
ਹੂੰ
ਆਹ ਬਣਾਉਣੀ ਹੈ ਛੋਟੇ ਆਪਣੇ ਬਣਾਉਣੀ ਹੈ।
ਯੈਸ।
ਤੁਹਾਡਾ ਸਵਾਦ ਆ ਯਾਰ।
ਪਹਿਲਾਂ ਉਹਨੂੰ ਕੁਆਤਾ।
ਸਵਾਦ ਹੈ। ਹਾਂ,
ਨਹੀਂ, ਸਵਾਦ ਆ।
ਦਵਿੰਦਰ ਦਾ ਕਿਹੜਾ ਵਧੀਆ
ਜਿਹੜੀ ਤੈਨੂੰ ਵਧੀਆ ਲੱਗਦੀ ਉਹ ਬੰਦੇ।
ਆ ਬੰਦ ਦਾ ਬੰਦ।
ਕਿਆ ਕਹਿੰਦਾ?
ਹੋ ਗਈ ਗੱਲ ਸਾਡੀ।
ਹਾਂ,
ਗੱਲ ਕੜੂਆਂ ਨੇ ਪਰ ਨਹੀਂ ਜਾਣੀ ਹੈਗੀ।
ਫੋਨ ਕਿਹਦਾ ਵੱਜ ਰਿਹਾ?
ਕਿਹਦਾ ਫੋਨ? ਮੇਰਾ।
ਸਿੰਮੀ ਦਾ ਜੀ।
ਚੱਕ ਲੈ, ਦੋ ਮਿੰਟ ਸੁਣ ਲੈ।
ਜਵਿੰਦਰ ਇਕੱਠਾ ਬਹੁਤ ਭੱਜ ਗਈ।
ਕੋਈ ਗੱਲ ਨਹੀਂ।
ਚਲ।
ਆਏ ਗੁੱਪੀ,
ਕੀ ਕਹਿੰਦੇ ਹੁੰਦੇ ਆ? ਜਿਉਂਦੇ ਰਹੋ।
ਜਿਉਂਦੇ
ਅਗਲੇ ਸਾਲ ਨੂੰ ਫੇਰ ਇਹ ਜਿਹੀਆਂ ਖੁਸ਼ੀਆਂ ਵਾਲਾ ਵਧੀਆ ਰੱਖੜੀਆਂ ਆਉਣ।
ਸਹੀ।
ਹੂੰ।
ਆ ਵੀ ਸੋਹਣੀ ਰੱਖੜੀ ਨਾ।
ਬੰਦੇ ਵਧਣ ਨਾਲੇ ਹੋਰ, ਹੈਨਾ ਕਿ ਨਹੀਂ?
ਹੂੰ, ਸਹੀ ਗੱਲ ਹੈ। ਬੰਦੇ ਬਦਲਣ ਸੱਚੀ ਬਦਲਣ।
ਤੁਸੀਂ ਅਗਲੀ ਵਾਰੀ ਕਮਿਟਮੈਂਟ ਕਰੋ ਵੀ ਕਿੰਨੇ ਲੈ ਕੇ ਜਾਣੇ ਆ। ਹੂੰ।
ਅਗਲੀ ਵਾਰੀ ਕੀ ਡਬਲ ਕਰ ਦੇਣਾ, ਹੋਰ ਕੀ।
ਡਬਲ ਕਰਦੇ
ਡਬਲ ਕਰੋ ਭੂਈਆਂ ਯਾਰ।
ਕਿੰਨੇ ਲੈ ਕੇ ਜਾਣਾ ਮਤਲਬ?
ਵੀ ਕਿੰਨੇ ਦੇਣੇ ਐ?
ਦੇਣੇ ਤੂੰ।
ਅੱਛਾ, ਦੇ ਦਾਂਗੇ ਜੀ, ਕੋਈ ਗੱਲ ਨੀ।
ਆਪਣੇ ਹੁਣ ਨੌ ਪਿੱਛੇ ਭੂਈਆਂ ਲੱਗ ਜਾਣਾ ਹਨਾ।
ਜਿੱਦਾਂ ਅਮਰਿੰਦਰ ਨੇ ਕਿਹਾ, ਫਿਰ ਅਸੀਂ ਮੱਥੇ ਨਾਲ
ਗਿੱਜੀ ਜ਼ਿਆਦਾ ਭਈ ਹੋ ਜਾਂਦੀ ਸੀ।
ਹਾਂ,
ਲਾ ਕੇ ਰੱਖਦੇ।
ਹੁਣ ਤੂੰ ਮੱਥੇ ਨਾਲ ਲਾ ਕੇ ਰੱਖ ਦੇ, ਸਹੀ ਗੱਲ ਹੈ।
ਚਲੋ ਜੀ, ਓਕੇ ਜੀ।
ਚਲੋ ਬਾਈ।
ਮਿੱਠਾ ਮੁੱਠਾ ਦੋਹਾਂ ਨੇ
ਆ ਮਿੱਠਾ ਤਾਂ ਖਾ ਲਈ।
ਵਧੀਆ।
ਨਹੀਂ ਖਿਲਾਇਆ ਮੈਨੂੰ, ਦੇਖ ਲੈ।
ਤੂੰ ਦੱਸ ਖਾਣਾ ਕੀ ਹੈ ਪਹਿਲਾਂ?
ਅਸੀਂ ਤੇਰੀ ਸਿਹਤ ਦਾ ਧਿਆਨ ਰੱਖ ਰਹੀ ਹਾਂ, ਪਹਿਲਾਂ ਮੈਂ ਆਪ ਖਾ ਲੈਂਦੀ ਹਾਂ।
ਚੱਲ ਤੂੰ ਤੁਹਾਡਾ ਖਾ।
ਹਾਂ, ਤੂੰ ਤਾਂ ਕੈਮਰੇ ਦੇ ਮੂਹਰੇ ਖੜੀ ਜਾਂਦੀ ਆ।
ਆ ਨੋਟ ਆਏ।
ਭਾਈ ਨੂੰ ਮੌਜਾਂ ਲੱਗੀਆਂ ਹੋਈਆਂ।
ਉਹਦੀ ਜਿੱਪ ਖੋਲੀ ਵੀ ਹੋਆ ਤਾਂ ਹੀ ਇੱਧਰਲੀ ਥੱਲੇ ਜਦੇ ਐ ਕਰੀ ਜਾਂਦੇ।
ਜਿਹੜੇ ਆਪਣੇ ਰਸਤੇ 'ਚ ਕਾਫੀ ਵਾਲਾ ਪਲਾਂਟ ਉਹ ਕੈਂਸਲ ਲੱਭਦੇ ਹੁਣ।
ਚਲੋ ਗੁੱਪੀ ਉਹ ਨਹੀਂ ਚੱਲੇ, ਇਹ ਚੱਲੇ ਆਕਲੈਂਡ ਨੂੰ ਤੇ ਹੁਣ ਆਪਾਂ ਅੱਗੇ ਕਰਦੇ ਹਾਂ।
ਹੈ ਕੈਚ।
ਬਹੁਤ ਮਜ਼ਾ ਹੋ ਗਿਆ ਮੈਨੂੰ।
ਗਾਇਸ ਵੀਰੇ, ਗਾਇਸ ਵੀਰੇ, ਸੰਤਰੇ ਖਾ ਲਓ, ਹੁਣ ਤਾਂ ਮਿੱਠੇ ਇੰਨੇ ਹੋਏ ਵੇ ਆ।
ਹਮ
ਆਪਾਂ ਕਰਦੇ ਆ ਪੂਰੇ ਹਾਸੀਆਂ ਖੇਡੀਆਂ, ਰੀਲਾਂ ਬਣਾ ਰਹੇ ਆ। ਅੱਜ ਸਿਮੀਨਾ ਨੇ ਪਹਿਲੀ ਵਾਰ ਰੀਲ ਬਣਾਈ ਆ, ਤੁਹਾਨੂੰ ਇਹਨਾਂ ਦੇ ਅਕਾਊਂਟ 'ਚ ਦਿਖਾਵਾਂਗੇ।
ਕੰਮ ਤੇ ਨਹੀਂ ਹੈ।
ਹਾਂਜੀ, ਕੋਈ ਗੱਲ ਨਹੀਂ, ਲਾਵਾਂਗੇ ਜੀ ਜ਼ਰੂਰ।
ਅੱਜ ਇੱਕ
ਜਿਹੜਾ ਤੇਰੇ ਪਿਆ ਮੇਰੇ ਖਿਆਲ ਬੂਟਾ, ਉਹੀ ਲਾ ਦੀ ਅੱਜ, ਹਨਾ?
ਉਹੀ ਲਾ ਲਓ, ਹੋਰ ਕੀ। ਪਰ ਉਹ ਪ- ਪੁਰਾਣਾ ਹੈ, ਪਤਾ ਨਹੀਂ ਕਿੱਦਾਂ ਬਣਨਾ ਹੋਊਗਾ।
ਹਾਂਜੀ, ਫਿਰ ਮਿਲਾਂਗੇ। ਤਾਂ ਧੁੰਦ ਹੋਈ ਵੀ ਬਹੁਤ ਅੱਜ। ਹੁਣ ਚੱਲ ਪਏ ਸੀ ਵਾਪਸ। ਆ ਕਾਈ ਮਾਈ ਦੀ ਪਹਾੜੀ ਆਉਂਦੀ ਸਾਨੂੰ ਰਸਤੇ 'ਚ, ਜਦੋਂ ਆਏ ਸੀ ਉਦੋਂ ਵੀ ਬਹੁਤ ਜ਼ਿਆਦਾ ਧੁੰਦ ਸੀਗੀ ਉਰੇ।
ਐਂ ਲੱਗਦਾ ਜਿਵੇਂ ਦਸੰਬਰ ਦਾ ਪੂਰਾ ਮਹੀਨਾ ਇੰਡੀਆ ਵਾਲੀ ਫੀਲਿੰਗ ਆ ਰਹੀ ਹੈ ਧੁੰਦ ਦੇ।
ਹਾਂ, ਬਹੁਤ ਜ਼ਿਆਦਾ ਧੁੰਦ ਸੀਗੀ ਪਹਿਲਾਂ ਵੀ, ਹੁਣ ਵੀ ਚੱਲੇ ਆ, ਦੇਖੋ ਕਿੰਨੀ ਧੁੰਦ ਆ।
ਜਾਂਦੇ ਜਾਂਦੇ ਖੜ ਗਏ ਆਪਾਂ ਬੀਪੀ ਪੰਪ। ਲਵਾਂਗੇ ਹੁਣ ਕੌਫੀ, ਫਿਰ ਚੱਲਦੇ ਆਂ ਅੱਗੇ। ਆ ਪੰਪ ਬਹੁਤ ਬੜਾ ਮਸ਼ਹੂਰ ਆ। ਨਾਪਰੀ ਤੇ ਵੇਟ ਕਰ ਕਰਕੇ ਬਾਹਰ ਨਿਕਲ ਗਈ। ਆ ਜਾਓ, ਖੋਲਿਓ ਖਿੜਕੀ। ਸੋ ਆਪਾਂ ਲਿਆਏ ਜੀ ਚਾय ਲਾਤੇ extra hot wild bean coffee ਤੋਂ। ਲਓ ਜੀ, ਸਾਡਾ ਸਾਡਾ ਸਫ਼ਰ ਹੈ ਜਿਹੜਾ ਥੋੜਾ ਜਿਹਾ ਰਹਿ ਗਿਆ, ਅੱਧੇ ਕੁ ਘੰਟੇ ਦਾ, ਨਾ ਘੰਟੇ ਦਾ ਪਿਆ ਹਲੇ ਨਾ, ਘੰਟੇ ਦਾ ਰਹਿ ਗਿਆ। ਉਸ ਤੋਂ ਬਾਅਦ ਆਪਾਂ ਪਹੁੰਚ ਜਾਣਾ ਜੀ ਘਰੇ। ਚਲੋ ਚੱਲੀਏ ਜੀ।
ਚਲੋ।
ਆਪਾਂ ਲੈਣਾ ਆਇਆ ਸੀਗਾ ਗਰੋਸਰੀ, ਹੁਣ ਨਾਪਰੀ ਤੇ ਇਕੱਠੀ ਕਰ ਰਹੀ ਹੈ ਗਰੋਸਰੀ। ਤੇ ਮੈਂ ਤੁਹਾਨੂੰ ਦਿਖਾਉਣਾ ਸੀਗਾ ਸਲਗਮਨ, ਜਿਨ੍ਹਾਂ ਨੂੰ ਅਸੀਂ ਪੁੱਛਦੇ ਨਹੀਂ ਇੰਡੀਆ। ਹਾਲੇ ਸਾਢੇ ਪੰਜ ਡਾਲਰ ਨੂੰ, ਸਵਾ ਪੰਜ ਡਾਲਰ ਨੂੰ ਕਿੱਲੋ ਆ, ਮਤਲਬ ਇਹ ਢਾਈ ਸੌ ਪੌਣੇ ਤਿੰਨ ਸੌ ਦੇ ਆਸ-ਪਾਸ ਨੂੰ ਕਿੱਲੋ ਆ ਉਰੇ। ਨਾਲੇ ਦੇਖੋ ਕਿਸੇ ਦੀ ਰੂਹ ਨਹੀਂ ਚੰਗੀ ਸਿੱਧੀ, ਇੰਨੇ ਸੋਹਣੇ ਸੋਹਣੇ ਹੁੰਦੇ ਆ ਇੰਡੀਆ। ਸੋ ਆਪਾਂ ਲੈਣਾ ਹੈ ਹੁਣ ਗਰੋਸਰੀ। ਹਾਂਜੀ, ਲਓ ਜੀ, ਰੇੜੀ ਲਈ ਭਰਨਾ ਆਪਣੀ ਦੇ ਨਾ। ਸੋ ਲਓ ਜੀ, ਆਪਾਂ ਆ ਗਏ ਫਾਈਨਲੀ ਘਰੇ ਤੇ ਹੁਣ ਆਪਾਂ ਕਰਾਂਗੇ ਰੈਸਟ। ਠੀਕ ਹੈ ਜੀ, ਥੱਕ ਕੇ ਬਹੁਤ ਜ਼ਿਆਦਾ, ਸਾਰਾ ਦਿਨ ਹੋ ਗਿਆ ਅੱਜ ਇੱਦਾਂ ਹੀ ਬਿਜ਼ੀ, ਤੇ ਪੱਗ ਨਾਲ ਵੀ ਕਲੋਲ ਹੋਈ ਵੀ ਆ। ਸੋ ਬਲੌਗ ਕਰਦੇ ਆਪਾਂ ਇੱਥੇ ਖਤਮ। ਓਕੇ ਜੀ, ਬਾਏ ਬਾਏ, ਰੱਬ ਰਾਖਾ।